ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸ਼ਾਲ, ਸਟਾਲ, ਮਫਲਰ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੇ ਜੇਕਰ ਤੁਸੀਂ ਇਸ ਡਿਜ਼ਾਈਨ ਨੂੰ ਸ਼ਾਲ, ਸਟਾਲ ਜਾਂ ਮਫਲਰ ਲਈ ਬਣਾ ਰਹੇ ਹੋ ਤਾਂ ਤੁਸੀਂ ਸਲਾਈਆਂ ਮੋਟੀਆਂ ਲੈ ਲੈਣੀਆਂ, ਠੀਕ ਹੈ। ਤੇ ਕੁੰਡੇ ਪਾਉਣ ਤੋਂ ਬਾਅਦ ਹੀ ਇਹ ਡਿਜ਼ਾਈਨ ਹੈ ਜਿਹੜਾ ਸ਼ੁਰੂ ਕਰ ਲੈਣਾ। ਤੇ ਜੇਕਰ ਤੁਸੀਂ ਇਸ ਨੂੰ ਕਿਸੇ ਹੋਰ ਪ੍ਰੋਜੈਕਟ ਜਿਵੇਂ ਕਾਰਡੀਗਨ, ਜੈਕਟ, ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ ਲਈ ਇਹਨੂੰ ਬਣਾਉਣਾ ਤਾਂ ਨੀਚੇ ਬਾਰਡਰ ਬਣਾ ਕੇ ਰਾਈਟ ਸਾਈਡ ਤੋਂ ਪਹਿਲੀ ਸਿਲਾਈ ਆਪਣੀ ਸ਼ੁਰੂ ਹੋਊਗੀ। ਇੱਕ ਸਿਲਾਈ ਸਿੱਧੇ ਪਾਸੇ ਤੋਂ, ਇੱਕ ਸਿਲਾਈ ਉਲਟ ਪਾਸੇ ਤੋਂ, ਦੋ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਹੋ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਦੋ ਦੋ ਦੇ ਹਿਸਾਬ ਨਾਲ ਲੈਣੇ ਆ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਕਿਉਂਕਿ ਵਾਧੂ ਕੁੰਡਾ ਇੱਕ ਸਟਾਰਟਿੰਗ 'ਚ ਤੇ ਇੱਕ ਲਾਸਟ ਤੇ ਆਪਣਾ ਕੁੰਡਾ ਜਿਹੜਾ ਦੋ ਕੁੰਡੇ ਵਾਧੂ ਆ। ਜਿਹੜੇ ਵਿੱਚ ਵਾਲੇ ਦੋ ਦੋ ਕੁੰਡੇ ਨੇ ਤੇ ਡਿਜ਼ਾਈਨ ਬਣੂਗਾ। ਜਿਹੜੇ ਹੁਣ ਇਹ ਦੋ ਕੁੰਡੇ ਆ, ਇਸ ਤਰ੍ਹਾਂ ਇਹ ਕੁੰਡਾ ਛੱਡ ਕੇ ਇਹ ਕੁੰਡਾ ਬਣਾਉਣਾ, ਥ੍ਰੈਡ ਪਿੱਛੇ ਕਰਕੇ ਥੋੜ੍ਹਾ ਜਿਹਾ ਕੁੰਡਾ ਲੂਜ਼ ਰੱਖਣਾ ਇਸ ਤਰ੍ਹਾਂ, ਠੀਕ ਹੈ। ਫਿਰ ਜਿਹੜਾ ਛੱਡਿਆ ਹੋਇਆ ਕੁੰਡਾ ਤੇ ਇੱਕ ਨਾਲ ਵਾਲਾ ਕੁੰਡਾ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਬੈਕ ਸਾਈਡ ਤੋਂ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਇਸ ਸਿਲਾਈ ਤੇ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਆਪਣੇ ਕੋਲ ਇਸ ਤਰ੍ਹਾਂ ਹੀ, ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਆਪਾਂ, ਠੀਕ ਹੈ। ਫਿਰ ਇਹ ਕੁੰਡਾ ਤੇ ਇਹ ਕੁੰਡਾ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ ਲੂਜ ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਇਹੀ ਆਪਣਾ ਡਿਜ਼ਾਈਨ ਆ। ਫਿਰ ਉਸੇ ਤਰ੍ਹਾਂ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਬੈਕ ਸਾਈਡ ਤੋਂ ਇਸ ਤਰ੍ਹਾਂ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਇਆ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਇੱਕ ਕੁੰਡਾ ਛੱਡ ਕੇ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ ਬਣਾਤਾ ਬੈਕ ਸਾਈਡ ਤੋਂ। ਲਾਸਟ ਤੇ ਵੀ ਦੇਖੋ ਉਸੇ ਤਰ੍ਹਾਂ ਆ ਗਿਆ ਜਿਵੇਂ ਸਟਾਰਟਿੰਗ 'ਚ ਸੀ, ਠੀਕ ਹੈ। ਪਹਿਲਾ ਕੁੰਡਾ ਆਪਾਂ ਉਤਾਰਿਆ, ਵਾਧੂ ਕੁੰਡਾ ਸੀ। ਲਾਸਟ ਤੇ ਵੀ ਉਸੇ ਤਰ੍ਹਾਂ ਇਸ ਤਰ੍ਹਾਂ ਇੱਕ ਕੁੰਡਾ ਛੱਡ ਕੇ ਕੁੰਡਾ ਬਣਾਉਣਾ, ਫਿਰ ਇੱਕ ਛੱਡਿਆ ਹੋਇਆ ਕੁੰਡਾ ਤੇ ਇੱਕ ਇਹ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਬੈਕ ਸਾਈਡ ਤੋਂ, ਠੀਕ ਹੈ। ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਇਸ ਤਰ੍ਹਾਂ ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ, ਰੋਂਗ ਸਾਈਡ ਦੀ ਸਿਲਾਈ ਆਪਣੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਥ੍ਰੈਡ ਆਪਾਂ ਪਿੱਛੇ ਕਰ ਲੈਣਾ। ਹੁਣ ਦੇਖੋ ਆਪਾਂ ਨੂੰ ਇਸ ਤਰ੍ਹਾਂ ਦੋ ਦੋ ਕੁੰਡਿਆਂ ਦਾ ਜੋੜਾ ਜੋੜਾ ਦਿਖਾਈ ਦੇ ਰਿਹਾ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, ਜਿਹੜੇ ਆਪਣੇ ਦੋ ਕੁੰਡੇ ਇਹਨਾਂ ਵਿੱਚ ਇੱਕ ਕੁੰਡਾ ਪਹਿਲਾਂ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਫਿਰ ਆਪਣੀ ਸਾਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਇੱਕ ਇਹ ਕੁੰਡਾ, ਇੱਕ ਇੱਧਰਲੇ ਜਿਹੜਾ ਆਪਣਾ, ਇਹ ਦੋ ਕੁੰਡਿਆਂ ਵਿੱਚ ਇੱਕ ਕੁੰਡਾ, ਉਸੇ ਤਰ੍ਹਾਂ ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਬਸ ਆਪਣਾ ਸਟਾਰਟਿੰਗ 'ਚ ਇੱਕ ਕੁੰਡਾ ਵਾਧੂ ਉਤਾਰ ਕੇ ਕੁੰਡਾ ਫਿਰ ਸਿੱਧਾ ਬਣਾ ਕੇ ਫਿਰ ਸਾਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਇੱਕ ਕੁੰਡਾ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਆਪਾਂ ਇੱਕ ਕੁੰਡਾ ਬਣਾ ਦੇਣਾ। ਜਦੋਂ ਆਪਣੇ ਕੋਲੇ ਥੋੜ੍ਹਾ ਜਿਹਾ ਕੁੰਡਾ ਜਿਹੜਾ ਆਪਾਂ ਬਣਾਉਣੇ ਆ ਇਹ ਆਪਣੇ ਕੋਲ ਜ਼ਿਆਦਾ ਲੂਜ ਹੋ ਜਾਵੇ ਤਾਂ ਇਸ ਤਰ੍ਹਾਂ ਇਹਨੂੰ ਖਿੱਚ ਲੈਣਾ, ਠੀਕ ਹੈ, ਥ੍ਰੈਡ ਨੂੰ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਉਸੇ ਤਰ੍ਹਾਂ ਇੱਕ ਕੁੰਡਾ ਬਣਾਉਣਾ, ਇੱਕ ਕੁੰਡਾ ਛੱਡ ਕੇ ਫਿਰ ਇਹ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਇਆ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਤਾ, ਠੀਕ ਹੈ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਇਆ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਤਾ।
ਇਹ ਕੁੰਡਾ ਛੱਡ ਕੇ ਕੁੰਡਾ ਬਣਾਇਆ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਤਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਲਾਸਟ ਤੇ ਆਪਣੇ ਦੇਖੋ ਉਸੇ ਤਰ੍ਹਾਂ ਜਿਵੇਂ ਆਪਣਾ ਸਟਾਰਟਿੰਗ 'ਚ ਇੱਕ ਕੁੰਡਾ ਤਰ ਕੇ ਇੱਕ ਸਿੱਧਾ ਆਇਆ ਸੀ, ਲਾਸਟ ਤੇ ਆਪਣਾ ਉਸੇ ਤਰ੍ਹਾਂ ਆ ਜਾਊਗਾ ਕੁੰਡਾ ਸਿੱਧਾ, ਠੀਕ ਹੈ, ਇਸ ਤਰ੍ਹਾਂ। ਹੁਣ ਲਾਸਟ ਵਾਲਾ ਕੁੰਡਾ ਤੁਸੀਂ ਸਿੱਧਾ ਬਣਾਓ ਚਾਹੇ ਉਲਟਾ, ਉਲਟਾ ਹੀ ਬਣਾ ਲੈਂਦੇ ਹਾਂ ਕਿਉਂਕਿ ਆਪਣੀ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਦੇਖੋ ਇੱਧਰ ਦੋ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਇਹੀ ਦੋ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਜੇਕਰ ਤੁਸੀਂ ਇਹ ਡਿਜ਼ਾਈਨ ਮੋਟੀਆਂ ਸਿਲਾਈਆਂ ਨਾਲ ਬਣਾਓਗੇ ਤਾਂ ਮੋਟੀ ਪੱਛਮ ਹੋਊਗੀ ਤੁਹਾਡੇ ਕੋਲ, ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਥੋੜ੍ਹਾ ਜਿਹਾ ਲੂਜ਼ ਬਣ ਕੇ ਆਊਗਾ, ਠੀਕ ਹੈ। ਇੱਥੇ ਮੈਂ ਦਸ ਨੰਬਰ ਸਿਲਾਈਆਂ ਨਾਲ ਨਾਰਮਲ ਪੱਛਮ ਹੈ ਮੇਰੇ ਕੋਲ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਇਆ। ਜੈਕਟ ਵਗੈਰਾ ਤੇ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਦਸ ਨੰਬਰ ਸਿਲਾਈਆਂ ਨਾਲ ਹੀ ਬਣਾਉਣਾ, ਤੇ ਜੇਕਰ ਸ਼ਾਲ, ਸਟੋਲ, ਮਫਲਰ ਲਈ ਬਣਾਉਣਾ ਤਾਂ ਮੋਟੀਆਂ ਸਿਲਾਈਆਂ ਨਾਲ ਹੀ ਬਣਾਉਣਾ, ਠੀਕ ਹੈ। ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹੀ ਦੋ ਸਿਲਾਈਆਂ ਨੂੰ ਜਦੋਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਊਗਾ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਜਿਹੜਾ ਤੁਹਾਨੂੰ ਇਹ ਡਿਜ਼ਾਈਨ ਹੈ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।